ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪਿਆਜ਼ ਵਾਲਾ ਪਰੌਠਾ ਬਣਾਉਣ ਲੱਗੇ ਬਿਲਕੁਲ ਆਸਾਨ ਤਰੀਕੇ ਨਾਲ ਛੋਟੀ ਜਿਹੀ ਰੱਖ ਕੇ ਆਪਾਂ ਵੀਡੀਓ ਬਣਾਉਣੀ। ਇੱਕ ਪਿਆਜ਼ ਵੱਡੇ ਸਾਈਜ਼ ਦਾ ਆਪਾਂ ਬਰੀਕ ਬਰੀਕ ਕੱਟ ਲਿਆ। ਜਿਨ੍ਹਾਂ ਤੋਂ ਪਿਆਜ਼ ਵਾਲਾ ਪਰੌਠਾ ਬਣਦਾ ਨਹੀਂ ਨਾ, ਐਦਾਂ ਬਣਾਉਂਗੇ ਬਿਲਕੁਲ ਵੀ ਪਿਆਜ਼ ਬਾਹਰ ਨਹੀਂ ਨਿਕਲੂਗਾ। ਪਿਆਜ਼ਾਂ ਨੂੰ ਆਪਾਂ ਇੱਕ ਡੋਂਗੇ 'ਚ ਪਾ ਲਿਆ। ਇਹਦੇ ਵਿੱਚ ਆਪਾਂ ਪਾਣੇ ਜੀ ਸੁੱਕੇ ਮੇਥੇ ਤੇ ਘਰੇ ਸੁਕਾ ਕੇ ਰੱਖਿਓ ਆਪਾਂ, ਹਲਦੀ ਪਾ ਲਈ ਆ ਤੇ ਮਿਰਚਾਂ ਵੀ ਆਪਾਂ ਘਰੇ ਜਿਹੜੀਆਂ ਹਰੀਆਂ ਮਿਰਚਾਂ ਕੁੱਟ ਕੇ ਸੁਕਾ ਕੇ ਰੱਖੀਆਂ ਉਹ ਪਾਤੀਆਂ। ਥੋੜਾ ਨਮਕ ਪਾ ਦਿੰਨੇ ਆ, ਗਰਮ ਮਸਾਲਾ ਪਾ ਦਿੰਨੇ ਆ। ਇੰਨੇ ਕੁ ਮਸਾਲੇ ਪਾ ਕੇ ਤੇ ਆਪਾਂ ਇਹਨੂੰ ਰਲਾਉਣੇ ਚੰਗੀ ਤਰ੍ਹਾਂ। ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਪਿਆਜ਼ ਵਾਲਾ ਟੇਸਟੀ ਜਿਹਾ ਪਰੌਠਾ ਜਿਹੜਾ ਬਣਾ ਕੇ ਤਿਆਰ ਕਰਨਾ। ਜਿਹਨਾਂ ਤੋਂ ਨਹੀਂ ਬਣਦਾ, ਮਸਾਲਾ ਬਾਹਰ ਨਿਕਲਦਾ ਰਹਿੰਦਾ ਆ, ਫਟਦਾ ਰਹਿੰਦਾ ਪਰੌਠਾ, ਇੱਦਾਂ ਬਣਾਉਂਗੇ ਤੇ ਬਹੁਤ ਵਧੀਆ ਪਰੌਠਾ ਬਣੂਗਾ, ਮੇਰੇ ਨਾਲ ਵੀ ਵਧੀਆ ਬਣਾਉਂਗੇ ਤੁਸੀਂ। ਤੇ ਸਾਰੇ ਜਿਹੜੇ ਇੱਦਾਂ ਪਿਆਜ਼ ਨੂੰ ਆਪਾਂ ਮਸਾਲਿਆਂ ਨੂੰ ਮਿਕਸ ਕਰ ਲੈਣਾ ਤੇ ਨਾਰਮਲ ਆਟਾ ਆਪਾਂ ਗੁੰਨ ਕੇ ਰੱਖਿਆ, ਆਟਾ ਥੋੜਾ ਮੁਲਾਇਮ ਜਿਹਾ ਗੁੰਨਣਾ ਆ। ਤੇ ਰੋਟੀ ਆਪਾਂ ਵੇਲ ਲਈ ਆ ਇੱਕ ਨਾਰਮਲ ਜਿੱਦਾਂ ਆਪਾਂ ਬਣਾਉਣੀ ਆ, ਤੇ ਇੱਕ ਆਪਾਂ ਵਿਚਾਲੇ ਇਹਨੂੰ ਦੇਣਾ ਕੱਟ। ਧਿਆਨ ਨਾਲ ਦੇਖਣਾ ਕਿੱਦਾਂ ਆਪਾਂ ਪਰੌਠਾ ਜਿਹੜਾ ਫੋਲਡ ਕਰਨਾ। ਪਹਿਲਾਂ ਇਹਨੂੰ ਫੋਲਡ ਕਰਕੇ ਦੇਖਣਾ ਕਿੰਨੀ ਕੁ ਜਗ੍ਹਾ ਦੇ ਵਿੱਚ ਆਪਾਂ ਮਸਾਲਾ ਇਹਦੇ ਭਰਨਾ। ਇਸ ਕਰਕੇ ਮੈਂ ਜਿਹੜਾ ਇਹਨੂੰ ਅੱਧਾ ਫੋਲਡ ਕੀਤਾ ਪਹਿਲਾਂ ਤੇ ਫਿਰ ਸਿੱਧਾ ਕਰ ਲਿਆ। ਹੁਣ ਆਪਾਂ ਇਹ 'ਚ ਭਰਦੇ ਮਸਾਲਾ, ਚੰਗਾ ਚਮਚਾ ਭਰ ਕੇ ਆਪਾਂ ਮਸਾਲੇ ਦਾ ਇਹਦੇ ਵਿੱਚ ਰੱਖ ਦੇਣਾ ਆ ਤੇ ਫਿਰ ਇਹਨੂੰ ਕਰਦੇ ਫੋਲਡ। ਬਸ ਆ ਫੋਲਡ ਕਰਨਾ ਦੇਖ ਲੈਣਾ ਧਿਆਨ ਦੇ ਨਾਲ ਕਿੱਦਾਂ ਕਰਨਾ, ਕਦੀ ਵੀ ਮਸਾਲਾ ਬਾਹਰ ਨਹੀਂ ਨਿਕਲੂਗਾ ਪਰੌਂਠੇ ਦੇ ਵਿੱਚੋਂ। ਜਿਹੜਾ ਮਰਜ਼ੀ ਤੁਸੀਂ ਮਸਾਲਾ ਭਰੋ, ਐਦਾਂ ਬਣਾਓ ਤੇ ਕਦੀ ਵੀ ਨਹੀਂ ਬਾਹਰ ਨਿਕਲੂਗਾ। ਬਹੁਤ ਟੇਸਟੀ ਪਰੌਂਠਾ ਜਿਹੜਾ ਬਣ ਕੇ ਤਿਆਰ ਹੋਊਗਾ। ਦੇਖੋ, ਪਹਿਲਾਂ ਜਿੱਦਾਂ ਰੱਖਿਆ ਸੀ ਉੱਦਾਂ ਫੋਲਡ ਕਰਤਾ, ਦੂਆ ਪਾਸਾ ਫਿਰ ਇੱਧਰ ਨੂੰ ਆਪਾਂ ਫੋਲਡ ਕਰ ਦੇਣਾ। ਮਸਾਲਾ ਆਪਣਾ ਵਿਚਾਲੇ ਆ ਗਿਆ, ਇੱਧਰਲੀ ਸਾਈਡ ਚੱਕ ਕੇ ਫਿਰ ਉੱਪਰ ਰੱਖ ਦੇਣੀ ਆ। ਮਸਾਲਾ ਵਿਚਾਲੇ ਆ ਗਿਆ, ਬਿਲਕੁਲ ਨਹੀਂ ਨਿਕਲੂਗਾ ਇਹ। ਤੇ ਹੁਣ ਇਹਨੂੰ ਸੁੱਕਾ ਆਟਾ ਲਾ ਕੇ ਜਿਹੜਾ ਨਾ ਆਪਾਂ ਥੋੜਾ ਜਿਹਾ ਹੱਥਾਂ ਨਾਲ ਪਹਿਲਾਂ ਵਧਾਉਣਾ ਆ, ਇੱਕਦਮ ਨਹੀਂ ਵੇਲਣਾ ਇਹਨੂੰ, ਤੇ ਵੇਲਣਾ ਵੀ ਇਹਨੂੰ ਹਲਕੇ ਹੱਥਾਂ ਦੇ ਨਾਲ ਵਾ। ਤੇ ਪਹਿਲਾਂ ਆਪਾਂ ਇਹਨੂੰ ਸੁੱਕਾ ਆਟਾ ਲਾ ਕੇ ਨਾ ਹੱਥ ਦੇ ਨਾਲ ਹੀ ਮੈਂ ਇਹਨੂੰ ਥੋੜਾ ਵਧਾਉਂਗੀ, ਫਿਰ ਇਹਨੂੰ ਵੇਲੂੰਗੀ। ਤਵਾ ਆਪਾਂ ਗਰਮ ਰੱਖਿਆ ਆ, ਘੱਟ ਸੇਕ ਦੇ ਉੱਤੇ ਇਹਨੂੰ ਆਪਾਂ ਰਾੜਨਾ, ਕ੍ਰਿਸਪੀ ਜਿਹਾ ਕਰਕੇ ਮੈਂ ਬਣਾਉਣੇ ਆ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਆ। ਬਹੁਤ ਮਿਹਨਤ ਕਰਦੀ ਆ ਮੈਂ ਕੱਲੀ, ਵੀਡੀਓ ਤਿਆਰ ਕਰਨੀ, ਐਡਿਟ ਕਰਨੀ, ਅਪਲੋਡ ਕਰਨੀ, ਜੋ ਵੀ ਕਰਨਾ ਮੈਂ ਕੱਲੀ ਕਰਨੀ। ਕਿਸੇ ਵੇਲੇ ਕੈਮਰਾ ਦੂਰ ਚਲ ਜਾਂਦਾ, ਤੁਸੀਂ ਦੇਖ ਸਕਦੇ ਵੀਡੀਓ ਦੇ ਵਿੱਚ, ਇਸੇ ਕਰਕੇ ਹੋ ਜਾਂਦਾ ਆ ਕਿ ਮੈਂ ਕੱਲੀ ਕਰਦੀ ਆ, ਮੈਨੂੰ ਸਪੋਰਟ ਨਹੀਂ ਕਿਸੇ ਦੀ। ਤੇ ਵੀਡੀਓ ਨੂੰ ਜਿਹੜਾ ਮੇਰੇ ਨੂੰ ਤੁਸੀਂ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਮੇਰੇ ਚੈਨਲ ਨੂੰ ਜਿਹੜਾ ਸਪੋਰਟ ਕਰੋ ਜੀ, ਬਹੁਤ ਮਿਹਨਤ ਕਰਦੀ ਆ ਮੈਂ। ਤੇ ਦੇਖੋ ਆਪਾਂ ਵੇਲ ਲਿਆ, ਬਿਲਕੁਲ ਮਸਾਲਾ ਬਾਹਰ ਨਹੀਂ ਨਿਕਲਿਆ, ਬਿਲਕੁਲ ਪਰੌਠਾ ਫਟਿਆ ਨਹੀਂਗਾ। ਤੇ ਤਵਾ ਗਰਮ ਰੱਖਿਆ ਆਪਾਂ, ਹੁਣ ਇਹਨੂੰ ਪਾ ਦਿੰਨੇ ਆ ਉੱਤੇ। ਤੇ ਫਿਰ ਆਪਾਂ ਪਹਿਲਾਂ ਇੱਦਾਂ ਰਾੜਾਂਗੇ, ਫਿਰ ਇਹਨੂੰ ਲਾਵਾਂਗੇ ਘਿਓ। ਨਵੇਂ ਵੀਵਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।
ਦੇਖੋ, ਸੇਕ ਲੱਗ ਗਿਆ ਸੀ, ਆਪਾਂ ਪਲਟਤਾ ਸੀ, ਦੂਈ ਵਾਰ ਫਿਰ ਪਲਟ ਦਿੱਤਾ ਹੈ। ਹੁਣ ਆਪਾਂ ਲਾਣੇ ਘਿਓ, ਦੇਸੀ ਘਿਓ ਲਾ ਕੇ ਘੱਟ ਸੇਕ ਦੇ ਉੱਤੇ ਇਹਨੂੰ ਕ੍ਰਿਸਪੀ ਜੇ ਕਰਕੇ ਮੈਂ ਰਾੜ ਲੈਣਾ ਆ। ਤੇ ਤੁਸੀਂ ਜਿੱਦਾਂ ਦਾ ਪਸੰਦ ਕਰਦੇ ਕ੍ਰਿਸਪੀ ਕਰਨਾ ਹੈ ਜਾਂ ਥੋੜਾ ਸੌਫਟ ਰੱਖਣਾ, ਉਸ ਹਿਸਾਬ ਨਾਲ ਰਾੜ ਸਕਦੇ ਤੁਸੀਂ। ਤੇ ਇਦਾਂ ਹੀ ਆਪਾਂ ਜਿਹੜੇ ਆ ਬਾਕੀ ਦੇ ਪਰੌਂਠੇ ਵੀ ਤਿਆਰ ਕਰ ਲੈਣੇ। ਫਿਰ ਮੈਂ ਤੁਹਾਨੂੰ ਇਹਨੂੰ ਖੋਲ ਕੇ ਵੀ ਦਿਖਾ ਲਵਾਂਗੀ ਕਿ ਮਸਾਲਾ ਜਿਹੜਾ ਕਿੱਦਾਂ ਪਰੌਂਠੇ ਦੇ ਵਿੱਚ ਭਰਿਆ ਆ, ਬਿਲਕੁਲ ਬਾਹਰ ਨਹੀਂ ਨਿਕਲਿਆ, ਬਿਲਕੁਲ ਪਰੌਂਠਾ ਫਟਿਆ ਨਹੀਂ, ਕੋਈ ਔਖਾ ਨਹੀਂ, ਬਹੁਤ ਸੌਖਾ ਆ ਬਣਾਉਣਾ। ਤੇ ਵੀਡੀਓ ਤੁਹਾਨੂੰ ਪਤਾ ਮੈਂ ਛੋਟੀ ਜਿਹੀ ਰੱਖਦੀ ਹੁੰਦੀ ਆ, ਸੌਖੇ ਤਰੀਕੇ ਨਾਲ ਬਣਾਉਣੀ ਹੁੰਦੀ ਆ, ਸਿੰਪਲ ਸਧਾਰਨ ਜਿਹਾ ਮੇਰਾ ਤਰੀਕਾ ਬੋਲਣ ਦਾ, ਵੀਡੀਓ ਬਣਾਉਣ ਦਾ, ਰੈਸਪੀ ਤਿਆਰ ਕਰਨੇ ਦਾ ਬਿਲਕੁਲ ਆਸਾਨ ਤਰੀਕਾ ਹੁੰਦਾ ਹੈ ਮੇਰਾ। ਸਪੋਰਟ ਕਰਿਆ ਕਰੋ, ਕਮੈਂਟ ਕਰਿਆ ਕਰੋ, ਤੁਹਾਡੇ ਕਮੈਂਟ ਜਿਹੜੇ ਮੇਰੇ ਲਈ ਬਹੁਤ ਮਾਇਨੇ ਰੱਖਦੇ ਆ। ਕਮੈਂਟ ਜ਼ਰੂਰ ਮੈਨੂੰ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਰੈਸਪੀ ਜਿਹੜੀ ਕਿੱਦਾਂ ਦੀ ਲੱਗੀ। ਵੱਡੇ ਵੱਡੇ ਚੈਨਲਾਂ ਨੂੰ ਤਾਂ ਬਹੁਤ ਪ੍ਰਮੋਟ ਕਰਦੇ ਆ, ਛੋਟੇ ਚੈਨਲਾਂ ਨੂੰ ਵੀ ਪ੍ਰਮੋਟ ਕਰਿਆ ਕਰੋ ਜੀ। ਤੇ ਬਹੁਤ ਮਿਹਨਤ ਹੁੰਦੀ, ਜਿੱਦਾਂ ਵੱਡੇ ਚੈਨਲਾਂ ਵਾਲੇ ਮਿਹਨਤ ਕਰਦੇ ਉੱਦਾਂ ਅਸੀਂ ਮਿਹਨਤ ਕਰਦੇ ਆ। ਦੇਖੋ, ਪਰੌਂਠਾ ਆਪਾਂ ਇੱਕ ਤਿਆਰ ਕਰ ਲਿਆ, ਬਾਕੀ ਵੀ ਇੱਦਾਂ ਕਰ ਲੈਣੇ। ਫਿਰ ਮੈਂ ਤੁਹਾਨੂੰ ਇਹਨੂੰ ਦਿਖਾਉਂਦੀ ਆ, ਦੇਖ ਸਕਦੇ ਆ ਤੁਸੀਂ ਮੈਂ ਪਰੌਂਠੇ ਤਿਆਰ ਕਰ ਲਏ ਜੀ। ਤੇ 6-7 ਪਰੌਂਠੇ ਮੈਂ ਬਣਾਏ ਆ। ਤੇ ਦੇਖੋ, ਮਸਾਲਾ ਬਿਲਕੁਲ ਵਿੱਚ ਭਰਿਆ ਆ, ਬਿਲਕੁਲ ਖਾਲੀ ਨਹੀਂ ਪਰੌਂਠਾ। ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।